ਲੋੜ ਤੇਰਾ ਗੁਰੂ ਨਾਨਕ ਦੇ ਕਰ ਹੱਥ। ਏਕ ਓੰਕਾਰ ਸਤਿਗੁਰੂ ਤੈਂ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਨਾਸਨ ਸੋਈ। ਆਸਾ ਮਹਲਾ ਚੌਥਾ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ ਰਾਮ ਰਾਜੇ। ਜੇ ਬਾਰੋ ਜੋ ਬੋਲਦੇ ਭੀ ਕਰੇ ਹਰ
ਭਾਣੇ।
ਹਰ ਸੰਤਾਂ ਮੋਰ ਥਉ ਨਾਹੀ, ਹਰ ਮਾਣ ਨਾ ਮਾਣੇ, ਹਰ ਮਾਣ ਨਾ ਮਾਣੇ, ਜਨ ਨਾਨਕ ਨਾਮ ਦੇ ਬਾਣ ਹੈ, ਹਰ ਤਾਣ ਸੋ ਤਾਣੇ।
ਸ਼ਲੋਕ ਮਹਲਾ ਪਹਿਲਾ। ਜੇ ਮੁਹਾਕਾ ਕਰਮ ਹੈ ਕਰ ਮੈਂ ਪਿਤਰੀ ਦੇ, ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ। ਵੱਡੀਐ ਦਲਾਰ ਤੇ ਮੁਸਤੀਏ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਤੇ। ਮਹਲਾ ਪਹਿਲਾ।
ਜਿਉ ਜਿਉ ਸੰਲਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੇ ਤਤ ਹੋਏ ਖੁਆਰ। ਸੁੱਚੇ ਰਾਤੀਐ ਬੈਠ ਪਿੰਡਾ ਧੋਏ, ਸੁੱਚੇ ਸੇ ਨਾਨਕਾ ਜਿਨ ਮਨ ਵਸਿਆ ਸੋਈ। ਪੌੜੀ ਤੁਰੇ ਮਲਾਣੇ ਕੌਣ ਵੇ, ਹਰ ਰੰਗੀ ਹਰ ਸਵਾਰਿਆ, ਕੋਠੇ ਮੰਡਪ ਵਾੜੀਆਂ ਲੈ ਬੈਠੇ ਕਰ ਸਾਰਿਆ। ਚੀਜ਼ ਕਰ ਮਨ ਪਾਉਂਦੇ ਹਰ ਪੂਜਣਾ ਨਾਹੀ ਹਾਰਿਆ, ਕਰ ਮੈਂ ਸਵਾਰਿਆ। ਬੇਮੈਲਤ ਮਰਨ ਵਸਾਰਿਆ, ਜਰਿਆਈ ਜੋਬਨ ਹਰਿਆ, ਜੋਬਨ ਹਰਿਆ, ਜੋਬਨ ਹਾਰਿਆ।
ਪੌੜੀ ਤੁਰੇ ਮਲਾਣੇ ਕੌਣ ਵੇਗ ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡਪ ਬਾੜੀਆਂ ਲੈ ਬੈਠੇ ਕਰ ਪਸਾਰਿਆ। ਚੀਜ਼ ਕਰ ਮਨ ਭਾਵ ਹਰ ਪੁਜਣ ਨਾਹੀ ਹਾਰਿਆ। ਕਰ ਕਰਮਾਇ ਸਿਖਾਇਆ ਵੇਖ ਮਹਤ ਮਰਨ ਵਿਸਾਰਿਆ। ਜਰਿਆਈ ਜੋਬਨ ਹਾਰਿਆ, ਜਰਿਆਈ ਜੋਬਨ ਹਾਰਿਆ।
ਜਿਤ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਭਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਦੂਰ ਮੁਖ ਲਾਵਾਂ, ਲੈ ਦੂਰ ਮੁਖ ਲਾਵਾਂ। ਸਿੱਖਾਂ ਕੀ ਕਾਲ ਪਈ, ਜਿਨ ਹਰ ਨਾਮ ਤੇ ਆਵਾਂ, ਜਿਨ ਹਰ ਨਾਮ ਤੇ ਆਵਾਂ। ਨਾਨਕ ਸਤ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਂ, ਤਿਨ ਹਰ ਪੂਜ ਕਰਾਂ।
ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ ਸਤੈ ਸੂਤਕ ਹੋਏ, ਗੋਹੈ ਤ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆਂ ਵਾਹ ਕੋਏ। ਪਹਿਲਾ ਪਾਣੀ ਜੀਉ ਹੈ ਤੇ ਹਰਿਆ ਸਭ ਸੋਏ। ਸੂਤਕ ਕਿਉ ਕਰ ਰਖੀਐ ਸੂਤਕ ਹੋਵੈ ਰਸੋਏ। ਨਾਨਕ ਸੂਤਕ ਕੇ ਬਿਨਾ ਉਤਰੈ, ਗਿਆਨ ਤਾਰੇ ਧੋਏ। ਮਹੱਲਾ ਪਹਿਲਾ।
ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ। ਅੱਖੀ ਸੂਤਕ ਵੇਖਣਾ, ਪਰ ਤਰੈ ਪਰ ਤਨ ਰੂਪ। ਕੰਨੀ ਸੂਤਕ ਕਪਨ ਕੰਨ ਪੈ ਲੈ ਵਾਰੀ ਖਾਈ। ਨਾਨਕ ਹੰਸ ਆਦਮੀ ਬੱਧੇ ਜਾ ਪੁਰ ਜਾਈ। ਮਹਲਾ ਪਹਿਲਾ। ਸਭੋ ਸੂਤਕ ਪਰਮ ਹੈ, ਦੂਜੇ ਲਗੇ ਜਾਈ। ਜੰਮਣ ਮਰਨਾ ਹੁਕਮ ਹੈ, ਭਾਣੀ ਆਵੇ ਜਾਈ। ਖਾਣਾ ਪੀਣਾ ਪਵਿੱਤਰ ਹੈ, ਜਿਤੋਂ ਰੂਪ ਸਵਾਹੀ। ਨਾਨਕ ਜਿਨੇ ਗੁਰਮੁਖ ਬੂਝਿਆ, ਤਿਨ ਸੂਤਕ ਨਾਹੀ। ਪੌੜੀ। ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਨ ਦਰਿਆਈਆਂ। ਜਗ ਭਾਣਾ ਕਮਲ ਵਸਾਈਆਂ, ਕਰ ਹੁਕਮ ਹੱਥ ਧਰ ਵੇਖੋ। ਵਿੱਚੋਂ ਮਾਰ ਕੱਢੀਆਂ ਵਡਿਆਈਆਂ, ਸਹਿ ਤੁਠੈ ਨੌ ਨਿਧ ਪਾਈਆ, ਨੌ ਨਿਧ ਪਾਈਆ, ਨੌ ਨਿਧ ਪਾਈਆ।
ਪੌੜੀ। ਹਰਿ ਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲਾ ਤਨ ਨਦਰੀ ਆਈਆਂ, ਜਤ ਭਾਣਾ ਤਾ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਵਡਿਆਈਆਂ, ਸਤ ਉਠੈ ਨੌ ਪਾਈਆਂ, ਸਤ ਉਠੈ ਨੌ ਪਾਈਆਂ।
ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਤੇਰੀ ਰਾਮ ਰਾਜੇ ਕਰ ਸੇਵੈ ਪੂਰਾ। ਸਤਿਗੁਰੂ ਭੁਖ ਜਾਏ ਲੈ ਮੇਰੀ। ਗੁਰ ਸਿੱਖਾਂ ਕੀ ਭੁਖ ਸਭ ਗਈ, ਤਿਨ ਪਿਸੇ ਹੋਰ ਖਾਏ ਕਨੇਰੀ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਟੋਕ ਨ ਆਵੈ ਹਰ ਪੁੰਨ ਤੇਰੀ।
ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠੇ ਆਏ। ਸੁੱਚੇ ਅੱਗੇ ਰਖਿਓ ਕੋਈ ਨ ਭਿਟਿਓ ਜਾਏ। ਸੁੱਚਾ ਹੋਏ ਕੈ ਜੀਵੈ ਲੱਗਾ ਪੜਨ ਸਲੋ, ਹੋਤੀ ਜਾਏ ਸੱਚਿਆ ਸੋ ਲੱਗਾ ਦੋ। ਅੰਨ ਦੇਵਤਾ ਪਾਣੀ ਦੇਵਤਾ ਵੈਸੰਤਰ ਦੇਵਤਾ ਲਨ, ਪੰਜਵਾਂ ਪਾਇਆ ਕਿਰਤਾਂ ਪਾਪ ਪਿੱਤ। ਪਾਪੀ ਸਬਦ ਨ ਕੱਢਿਆ ਥੁੱਕਾਂ ਪਈਆਂ ਤਿਤ। ਜਿਤ ਮੁਖ ਨਾ ਉਚਰੈ ਤਿਤ ਮੁਖ ਥੁੱਕਾਂ ਪਾਹੇ, ਬਿਨ ਨਾਵੈ ਰਸ ਖਾਹੇ। ਨਾਨਕ ਏਵੈ ਜਾਣੀਐ ਤੁਮਕ ਦੁਖਾਂ ਪਾਹੇ। ਮਹੱਲਾ ਪਹਿਲਾ।
ਭੰਡ ਜੰਮੀਐ ਭੰਡ ਪੀਐ ਭੰਡ ਮੰਗਣ ਗਿਆ ਹੋ, ਭੰਡੋ ਹੋਵ ਦੋਸਤੀ ਭੰਡੋ ਚਲ ਰਾਹੋ। ਭੰਡ ਮਨ ਭਾਲੀਐ ਭੰਡ ਹੋਵੇ ਵਦਾਨ, ਸੋ ਕੋ ਮੰਦਾ ਆਖੀਐ ਤਿਸ ਮੈ ਰਜਾਣ। ਭੰਡੋ ਹੀ ਭੰਡੋ ਬਜੈ ਭੰਡੇ ਬਾਝ ਨ ਕੋਈ, ਨਾਨਕ ਭੰਡੇ ਵਾਰਾ ਏਕੋ ਸੱਚਾ ਸੋਈ। ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਪੌੜੀ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਗੁਣ ਕੱਢੀਐ, ਕੀਤਾ ਆਪੋ ਆਪਣਾ। ਆਪੇ ਹੀ ਲੇਖਾ ਸੰਢੀਐ, ਜਾਂ ਰਹਿਣਾ ਨਾਹੀ
ਲੇਖਾ ਸੰਡੀਐ ਰਹਿਣਾ ਨਹੀਂ ਐਤ ਜਗ।
ਤਾਂ ਕਾਇਤ ਕਾਲ ਖੰਡੀਐ, ਮੰਦਾ ਕਿਸੇ ਨਾ ਆਖੀਐ। ਪੜ ਅੱਖਰ ਇਹੋ ਬੁਝੀਐ, ਮੂਰਖੈ ਨਾਲ ਨ ਲੁਝੀਐ, ਨਾਲ ਨ ਲੁਝੀਐ, ਨਾਲ ਨ ਲੁਝੀਐ।
ਪੌੜੀ। ਸਭ ਕੋ ਆਖੈ ਆਪਣਾ, ਤਿਸ ਨਾਹੀ ਸੋਚਨ ਕੱਢੀਐ। ਕੀਤਾ ਆਪੋ ਆਪਣਾ ਆਪਣੀ ਲੇਖਾ ਸੰਢੀਐ। ਜਾ ਰਹਿਣਾ ਨਾਹੀ ਐਤ ਜਗ ਕਾਇਤ ਕਾਰ ਬਾਂਧੀਐ। ਮੰਦਾ ਕਿਸੈ ਨ ਆਖੀਐ, ਪੜ ਅੱਖਰ ਇਹੋ ਬੁਝੀਐ। ਮੂਰਖੈ ਨਾਲ ਨ ਲੁਝੀਐ, ਮੂਰਖੈ ਨਾਲ ਨ ਲੁਝੀਐ।
ਗੁਰ ਸਿੱਖਾਂ ਮਾਨ ਵਧਾਈਆਂ, ਜਿਨ ਮੇਰਾ ਸਤਿਗੁਰੂ ਡੇਠਾ। ਰਾਮ ਰਾਜੇ ਕੋ ਸੰਤ ਨਾਮੇ ਹਰ ਨਾਮ ਕੀ ਹਰ ਸਿੱਖਾਂ ਮਾਨ ਮੀਠਾ। ਦਰਗਾਹ ਗੁਰ ਸਿੱਖ ਪਹਿਲਾਈਆਂ, ਜਿਨ ਮੇਰਾ ਸਤਿਗੁਰ ਤੁਠਾ, ਜਿਨ ਸਤਿਗੁਰ ਤੁਠਾ। ਨਾਨਕ ਹਰ ਹਰ ਹੋਇਆ, ਹਰ ਹਰ ਮਨ ਉਠਾ, ਹਰ ਮਨ ਉਠਾ।
ਸ਼ਲੋਕ ਮਹੱਲਾ ਪਹਿਲਾ। ਨਾਨਕ ਕੈ ਬੋਲਿਐ ਤਨ ਮਨ ਫਿੱਕਾ ਹੋਇ। ਫਿੱਕੋ ਫਿੱਕਾ ਸੱਦੀਐ ਫਿੱਕੈ ਫਿੱਕੀ ਸੋਏ। ਫਿੱਕਾ ਦਰਗਹਿ ਸੱਦੀਐ ਮੂਰਖਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ ਭਾਣਾ ਲਏ ਸਜਾਏ। ਮਹੱਲਾ ਪਹਿਲਾ।
ਅੰਦਰੋਂ ਝੂਠੇ ਪੈ ਜਵਾਹਰ ਦੁਨੀਆ ਅੰਦਰ ਫੈਲ, ਅੱਠ ਸੱਠ ਦੇ ਨਾਵੇ ਉਤਰੇ ਨਾਹੀ ਮੈਲ। ਜਨ ਪਟ ਅੰਦਰ ਬਾਲ ਗੁਰਦੜ ਤੇ ਭਲੇ ਸੰਸਾਰ, ਧਨ ਦੇਉ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਰੰਗ ਸੇ ਰੰਗ ਰੋਗੈ ਚੁੱਪੀ ਕਰ ਜਾਈ, ਪ੍ਰਵਾਹ ਨਹੀਂ ਕਿਸੇ ਕੀ ਦੀ ਵਾਹ ਸੱਚੇ ਨਾਮ। ਦਰਬਾਰ ਟੁੱਟ ਖਰਚ ਮੰਗਾ ਜਪੇ ਦੇ ਤਾਂ ਖਾਈ, ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ। ਤਰਲੇ ਲੇਖਾ ਪੀਰ ਸੂਟੇ ਨਾਨਕਾ ਜਿਉ ਤੇਲ। ਪੌੜੀ ਆਪੇ ਕਰਨਾ ਪੀਓ ਕਲ ਆਪੇ ਜੀਤੈ ਤਾਰੀਐ, ਦੇਖੈ ਕੀਤਾ ਆਪਣਾ। ਦਰ ਕੱਚੀ ਪੱਕੀ ਸਾਰੀਐ, ਜੋ ਆਇਆ ਸੋ ਚੱਲਸੀ। ਸਭ ਕੋਈ ਆਈ ਵਾਰੀਐ, ਜਿਸ ਕੇ ਪ੍ਰਾਣ ਹੈ। ਕਿਉ ਸਾਹਿਬ ਮਨਹੁ ਵਿਸਾਰੀਐ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ, ਕਾਜ ਸਵਾਰੀਐ, ਕਾਜ ਸਵਾਰੀਐ।
ਪੌੜੀ। ਆਪੇ ਹੀ ਕਰਨਾ ਕੀਓ ਕਲਾ ਆਪੇ ਹੀ ਤੈ ਧਾਰੀਐ। ਦੇਖੈ ਕੁੱਤਾ ਫਰੰਦਰ ਕੱਚੀ ਪੱਕੀ ਸਾਰੀਐ। ਜੋ ਆਏ ਸੋ ਚਲਸੀ ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨਹੁ ਵਿਸਾਰੀਐ। ਆਪ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ, ਆਪੇ ਹੀ ਕਾਜ ਸਵਾਰੀਐ।
ਹਰ ਜੁਗ ਜੁਗ ਭਗਤੁ ਪਾਇਆ, ਪੈਜ ਰਖਤਾ ਆਇਆ, ਰਾਮ ਰਾਜੇ ਹਰਨਾਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਪ੍ਰਹਿਲਾਦ ਤਰਾਇਆ। ਕਾਰੀ ਨਿੰਦਕਾਂ ਪਿੱਠ ਦੇ, ਨਾਮ ਦੇਉ ਮੁਖ ਲਾਇਆ, ਨਾਮ ਦੇਉ ਮੁਖ ਲਾਇਆ। ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ, ਅੰਤ ਲਏ ਛਡਾਇਆ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ। ਇਕ ਨੇ ਜੁਗ ਸਮਾਈਐ ਇਕ ਚੁੱਲ੍ਹੇ ਰਹਿ ਚੜੇ। ਇਕ ਨਿਹਾਲੀ ਪੈ ਸਭ ਉੱਪਰ ਕੜੇ। ਨਾ ਸਵਾਰੇ ਨਾਮ ਕਾ ਜਿਨ ਕੋ ਨਦਰ ਕਰੇ। ਮਹੱਲਾ ਦੂਜਾ।
ਆਪੇ ਸਾਚੀ ਕਰੇ ਆਪ, ਜਾਈ ਪਰਖੇ ਆਪ। ਤਿਸ ਵਿੱਚ ਸੰਤ ਪਾਈ ਕੈ ਦੇਖੇ ਤਾਪ ਤਾਪ। ਕਿਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ। ਵੱਡੇ ਕੀਆਂ ਵਡਿਆਈਆਂ, ਕਿਸ ਕਹਿਣਾ ਕਹਿ ਨ ਜਾਏ, ਸੋ ਕਰਤਾ ਕਾਦਰ ਕਰੀਮ। ਦੇ ਜੀਆਂ ਰਿਜ਼ਕ ਸਵਾਏ, ਸਾਈ ਕਮਾਣੀ। ਤੁਰ ਸੋਢੀ ਤੈਨੇ ਪਾਏ, ਨਾਨਕ ਏਕੀ ਬਾਰੀ। ਹੋਰ ਦੂਜੀ ਨਾਹੀ ਜਾਏ, ਸੋ ਕਰੇ ਤਿਸੇ ਰਜਾਏ, ਤਿਸੇ ਰਜਾਏ, ਤਿਸੇ ਰਜਾਏ ਸੋ।
ਪੌੜੀ। ਵੱਡੇ ਕੀਆਂ ਵਡਿਆਈਆਂ ਕਿਸ ਕਹਿ ਨਾ ਕਹਿ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਬਾਏ। ਪਾਈ ਕਰ ਕਮਾਵਣੀ ਤੁਰ ਛੋਟੀ ਤਿਨੈ ਪਾਏ। ਨਾਨਕ ਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿਸੈ ਰਜਾਏ, ਸੋ ਕਰੇ ਜਿਸੈ ਰਜਾਏ। ਸੁਧ।
ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ, ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ।
ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ। ਪਾਏ ਲਾਗੋ ਕਰੋ ਬੇਨਤੀ, ਪਾਏ ਲਾਗੋ ਕਰੋ ਬੇਨਤੀ, ਪਾਏ ਲਾਗੋ ਕਰੋ ਬੇਨਤੀ। ਕੋ ਸੰਤ ਮਿਲੈ ਵਡ ਭਾਗੀ, ਮਿਲੈ ਵਡ ਭਾਗੀ। ਕੋ ਸੰਤ ਮਿਲੈ ਵਡ ਭਾਗੀ, ਮਿਲੈ ਵਡ ਭਾਗੀ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ। ਮਨ ਅਰੇ ਕੋ ਤਨ ਰਾਖੋ ਆਗੈ, ਮਨ ਅਰੇ ਕੋ ਤਨ ਰਾਖੋ ਆਗੈ, ਮਨ ਅਰੇ ਕੋ ਤਨ ਰਾਖੋ ਆਗੈ। ਮਨ ਕੀ ਮਤ ਮੋਹਿ ਸਗਲ ਤਿਆਗੀ, ਸਗਲ ਤਿਆਗੀ। ਮਨ ਕੀ ਮਤ ਮੋਹਿ ਸਗਲ ਤਿਆਗੀ, ਸਗਲ ਤਿਆਗੀ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ।
ਮਿਲਵੇ ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ।
ਜੋ ਪ੍ਰਭ ਕੀ ਹਰ ਕਥਾ ਸੁਣਾਵੈ, ਜੋ ਪ੍ਰਭ ਕੀ ਹਰ ਕਥਾ
ਸੁਣਾਵੈ,
ਆਨੰਦ ਫੇਰੋ ਤਿਸ ਪੇਸ਼ੈ ਬੈਰਾਗੀ, ਪੇਸ਼ੈ ਬੈਰਾਗੀ। ਆਨੰਦ ਫੇਰੋ ਤਿਸ ਪੇਸ਼ੈ ਬੈਰਾਗੀ, ਪੇਸ਼ੈ ਬੈਰਾਗੀ।
ਪ੍ਰਭ ਮਿਲਵੇ ਕੋ ਪਰੀਤ ਮਨ ਲਾਗੀ, ਪਰੀਤ ਮਨ ਲਾਗੀ।
ਮਿਲਵੇ ਕੋ ਪਰੀਤ ਮਨ ਲਾਗੀ, ਪਰੀਤ ਮਨ ਲਾਗੀ।
ਮਿਟਿਓ ਅੰਧੇਰ ਮਿਲਤ ਹਰ ਨਾਨਕ, ਮਿਟਿਓ ਅੰਧੇਰ
ਮਿਲਤ ਹਰ ਨਾਨਕ।
ਮਿਟਿਓ ਅੰਧੇਰ ਮਿਲਤ ਹਰ ਨਾਨਕ। ਜਨਮ ਜਨਮ ਕੀ ਸੋਈ ਜਾਗੀ, ਸੋਈ ਜਾਗੀ। ਜਨਮ ਜਨਮ ਕੀ ਸੋਈ ਜਾਗੀ, ਸੋਈ ਜਾਗੀ। ਪ੍ਰਭ ਮਿਲਵੇ ਕੋ ਪਰੀਤ ਮਨ ਲਾਗੀ, ਪਰੀਤ ਮਨ ਲਾਗੀ। ਪ੍ਰਭ ਮਿਲਵੇ ਕੋ ਪਰੀਤ ਮਨ ਲਾਗੀ,
ਪਰੀਤ ਮਨ ਲਾਗੀ।
ਮਨ ਅਰਪਉ ਤਨ ਰਾਖੋ ਆਗੈ, ਮਨ
ਅਰਪਉ ਤਨ ਰਾਖੋ ਆਗੈ।
ਮਨ ਅਰਪਉ ਤਨ ਰਾਖੋ ਆਗੈ। ਮਨ ਕੀ ਮਤ ਮੋਹਿ ਸਗਲ ਤਿਆਗੀ, ਸਗਲ ਤਿਆਗੀ। ਮਨ ਕੀ ਮਤ ਮੋਹਿ ਸਗਲ ਤਿਆਗੀ, ਸਗਲ ਤਿਆਗੀ। ਪ੍ਰਭ ਮਿਲਵੇ ਕੋ ਪਰੀਤ ਮਨ ਲਾਗੀ, ਪਰੀਤ ਮਨ ਲਾਗੀ। ਪ੍ਰਭ ਮਿਲਵੇ ਕੋ ਪਰੀਤ ਮਨ ਲਾਗੀ, ਪਰੀਤ ਮਨ ਲਾਗੀ। ਪ੍ਰਭ ਮਿਲਵੇ ਕੋ ਪਰੀਤ ਮਨ ਲਾਗੀ, ਪਰੀਤ ਮਨ ਲਾਗੀ। ਪ੍ਰਭ ਮਿਲਵੇ ਕੋ ਪਰੀਤ ਮਨ ਲਾਗੀ, ਪਰੀਤ ਮਨ ਲਾਗੀ। ਪਰਮ ਕਲੀ ਮਹਲਾ ਤੀਜਾ। ਨਾਨਕ ਓੰਕਾਰ ਸਤਿ ਪ੍ਰਸਾਦ। ਅਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ
ਵਾਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਕਰੀਆਂ, ਸਭ
ਜਗ੍ਹਾ ਆਈਆਂ।
ਸਭ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਈ ਮਨ ਮੇਰਿਆ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ
ਦੁਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ। ਨਾਮ ਕਲਾ ਸਮਰੱਥ ਸੁਆਮੀ
ਸੋ ਕਿਉ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਕਿਆ ਨਾਹੀ ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਾਹਿਬਾ ਕਰ ਤੇਰੇ।
ਸਦਾ
ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ।
ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁਖਾਂ ਸਭ ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਰੀਸਾਂ ਸਭ ਬੁਝਾਈਆਂ।
ਗਵਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟਾ ਤਿਸ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸਤਿਗੁਰੂ ਪਿਆਰੋ, ਸਾਚਾ ਨਾਮ ਵਾਜੇ ਪੰਜ ਸ਼ਬਦ
ਮੇਰਾ ਆਧਾਰੋ। ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੈ
ਕਾਲ ਕਰਤਾਰੀਆ। ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰ।
ਕਰਮ ਪਾਇਆ ਤੁਧ ਤੌਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਅਨਹਦ ਸੁਨੋ ਬੜ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਕਸੂਰੇ। ਦੁਖ ਰੋਗ ਸੰਤਾਪ ਉਤਰੇ ਸੋਹਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੜਿਤ ਕਹਤੇ ਪਿਤ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ। ਸ਼ਲੋਕ। ਪਵਨ ਗੁਰੂ ਪਾਣੀ ਮਾਤਾ ਧਰਤ ਮਹਤ, ਦਿਵਸ ਰਾਤ
ਪਿਤਾ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜ਼ੂਰ।
ਕਰਮੀ ਆਪੋ
ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ
ਨਾਮ ਧਿਆਇਆ।
ਨਾਮ ਧਿਆਇਆ, ਜਿਨੀ ਨਾਮ ਧਿਆਇਆ, ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ
ਮਸਕਤ ਘਾਲ। ਨਾਨਕ ਤੇ ਮੁਖ ਉਜਲੇ
ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।